ਵਾਗਰੂ ਦੇ ਪਾਣੇ ਵਿੱਚਾਂ ਦੀ ਉਹਦੀ ਦਾਤ ਆ ਉਹ ਕੱਚੀ ਵੀ ਵੱਢ ਸਕਦਾ ਪੱਕੀ ਵੀ ਵੱਢ ਸਕਦਾ ਸੁਣ ਕੇ ਬੜਾ ਦੁੱਖ ਹੋਇਆ ਜਦੋਂ ਪਤਾ ਲੱਗਿਆ ਇਹ ਬੱਚੀ ਸਾਡੇ ਸਕੂਲ ਵਿੱਚ 8ਵੀਂ ਕਲਾਸ ਵਿੱਚ ਆਈ ਸੀ ਸ਼ੁਰੂ ਤੋਂ ਹੀ ਇੰਟੈਲੀਜੈਂਟ ਬੱਚੀ ਸੀਗੀ ਅ ਦੇਖੋ ਜੀ ਬੜੀ ਹੀ ਮੰਦਭਾਗੀ ਘਟਨਾ ਹੈ ਸਾਰੇ ਇਸ ਮੁੱਚੇ ਏਰੀਆ ਦੇ ਲਈ ਖਾਸ ਕਰਕੇ ਮੋਗੇ ਦੀ ਜਮਾਂ ਗੱਲ ਕਰਾਂਦਾ ਕੋਈ ਇੰਦਰਪ੍ਰੀਤ ਕੋਲ ਸਿੱਧੂ ਵਰਗੇ ਬੱਚੇ ਜਿਹੜੇ ਹੈਗੇ ਬਹੁਤ ਘੱਟ ਦੁਨੀਆ ਵਿੱਚ ਆਉਂਦੇ ਨੇ ਔਰ ਪਰਮਾਤਮਾ ਨੇ ਪਤਾ ਨਹੀਂ ਕਿਸ ਸਿਸਟਮ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਘੱਟ ਉਮਰ ਜਾਂ ਸਵਾਸਾਂ ਦੀ ਪੂਰੀ ਦੇ ਦੇ ਕੇ ਭੇਜਿਆ ਸੀ ਵਾਹਿਗੁਰੂ ਦੇ ਭਾਣੇ ਵਿੱਚ ਆ ਜੀ ਉਹਦੀ ਦਾਤ ਆ ਉਹ ਕੱਚੀ ਵੀ ਵੱਢ ਸਕਦਾ ਪੱਕੀ ਵੀ ਵੱਢ ਸਕਦਾ ਜਿੰਨੀ ਉਹਨੂੰ ਉਮਰ ਦਿੱਤੀ ਸੀ ਪ੍ਰਮਾਤਮਾ ਨੇ ਉਹਨੇ ਆਪ ਦੀ ਭੋਗ ਲਈ ਵੱਡੀਆਂ ਪ੍ਰਾਪਤੀਆਂ ਕਰਕੇ ਗਈ ਆ ਤੇ ਸਾਡੇ ਲਈ ਬਹੁਤ ਵੱਡਾ ਮਾਣ ਆ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਿਹਦੇ ਅਸਰੇ ਅਸੀਂ ਆਪਣੀ ਔਰ ਕੱਢ ਸਕਦੇ ਆ ਸਾਨੂੰ ਮਾਣ ਆ ਆਪਣੀ ਬੱਚੀ ਤੇ ਉੱਪਰ ਬਹੁਤ ਇਹਦਾ ਬਹੁਤ ਵੱਡਾ ਨਾਮ ਆ ਜਿਹਦੇ ਕਰਕੇ ਸਾਨੂੰ ਅੱਜ ਲੋਕ ਜਾਣਦੇ ਆ ਉਹ ਕਹਿੰਦੇ ਆ ਕਿ ਇੰਦਰਪ੍ਰੀਤ ਦੇ ਪਾਪਾ ਨੇ ਇੰਦਰਪ੍ਰੀਤ ਦੇ ਮੰਮਾ ਨੇ ਸੋ ਮੈਂ ਤਾਂ ਇਹੀ ਕਹੂੰਗਾ ਕਿ ਦੁੱਖ ਬਹੁਤ ਵੱਡਾ ਪਹਾੜ ਵੱਡਾ ਦੁੱਖਾ ਤੇ ਵਾਹਿਗੁਰੂ ਜੀ ਕਿਰਪਾ ਕਰੇ ਸੱਚੇ ਪਾਤਸ਼ਾਹ ਇਹ ਭਾਣੇ ਨੂੰ ਮੰਨਣ ਦਾ ਬਲ ਬਖਸ਼ਣਾ ਸਰਜੀ ਜੀ ਹਰ ਇੱਕ ਦੇ ਦਿਲ ਚ ਬਸ ਗਈ ਸੀ ਸਰਜੀ ਬੇਟੀ ਇੰਨਾ ਪਿਆਰ ਕਰਦੇ ਸੀ ਅੱਜ ਹਰ ਇੱਕ ਦੀਆਂ ਅੱਖਾਂ ਚੋਂ ਹੰਝੂ ਦੇਖ ਕੇ ਰਿਹਾ ਨਹੀਂ ਗਿਆ ਤਿੰਨ ਦੇਖ ਕੇ ਜਾਂਦੇ ਬਿਲਕੁਲ ਜੀ ਉਹ ਇੱਕ ਸ਼ਾਇਨ ਨੂੰ ਸਟਾਰ ਸੀਗਾ ਜਿਹੜਾ ਜਿਹਨੂੰ ਇੱਕ ਵਾਰੀ ਮਿਲਦਾ ਸੀ ਉਹ ਆਪ ਦਾ ਬਣਾ ਲੈਂਦਾ ਸੀ ਉਹਨਾਂ ਬਸ ਉਹ ਜਦੋਂ ਜਿਹਨੂੰ ਵੀ ਕਿਸੇ ਨੂੰ ਮਿਲੀ ਆ ਤਾਂ ਉਹਨੇ ਬਸ ਇੱਕੋ ਹੀ ਗੱਲ ਕਹੀ ਆ ਮੁੜ ਕੇ ਕਿ ਮੇਰੀ ਧੀ ਆ ਜਿਹਨੂੰ ਵੀ ਮਿਲੀ ਆ ਜੇ ਕਿਸੇ ਛੋਟੇ ਬੱਚੇ ਨੂੰ ਮਿਲੀ ਆ ਤਾਂ ਉਹਨੇ ਕਹੇ ਮੇਰੀ ਵੱਡੀ ਭੈਣ ਆ ਜੇ ਵੱਡੇ ਨੂੰ ਮਿਲੀ ਆ ਤਾਂ ਉਹਨੇ ਕਹੇ ਮੇਰੀ ਛੋਟੀ ਭੈਣ ਆ ਬਹੁਤ ਪਿਆਰ ਲਿਆ ਜੀ ਬਹੁਤ ਪਿਆਰ ਬੇਟੀ ਨੂੰ ਲਿਆ ਆ ਪੰਜਾਬੀ ਚੋਂ ਆਊਟਸਟੈਂਡਿੰਗ ਡਿਪਲੋਮੈਟਸ ਦਾ ਅਵਾਰਡ ਦਿੱਤ ਕੇ ਐਸੀ ਕਿਤੇ ਫਾਦਰ ਆਪ ਦੇ ਫਾਦਰ ਤੋਂ ਵੱਡੇ ਦੇ ਸਿਰ ਤੇ ਜਿਹੜਾ ਸਿਰਾਂ ਬੰਨਿਆ ਸੀ ਕਿ ਮੇਰੇ ਫਾਦਰ ਦਾ ਬਹੁਤ ਬਟਰੋਲਾ ਮਿਲੋ ਅੱਗੇ ਲਿਆਉਣ ਬਿਲਕੁਲ ਇਹ ਉਹਦਾ ਵੱਡਾ ਫਣ ਸੀ ਜੀ ਉਹਦੀ ਮਿਹਨਤ ਆਪਣੀ ਸੀਗੀ ਪੇਰੈਂਟਸ ਦਾ ਤਾਂ ਜਿੰਨਾ ਕੁ ਯੋਗਦਾਨ ਬਣਦਾ ਹੁੰਦਾ ਸੀ ਉਹਨਾਂ ਹੀ ਪਾ ਸਕਿਆ ਉਹਨਾਂ ਇੱਕ ਜਿੰਨੇ ਕੁ ਸਾਨੂੰ ਮਤਬੁੱਧੀ ਰਬ ਨੇ ਬਖਸ਼ੀ ਸੀ ਉਹਦੇ ਅਨੁਸਾਰ ਪਰ ਇਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ ਉਹਨੇ ਤਾਂ ਸਾਡਾ ਨਾਮ ਉੱਚਾ ਕੀਤਾ ਸਾਨੂੰ ਵੱਡਿਆਂ ਕਰਤਾ ਉਹਨੇ ਜੀ ਇਹ ਗੱਲ ਕਹਿ ਕੇ ਵੀ ਮੇਰੇ ਮਾਪਿਆਂ ਦਾ ਹੱਥ ਆ ਉਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ ਉਹਦੇ ਟੀਚਰਾਂ ਦੀ ਮਿਹਨਤ ਸੀ ਉਹਦੇ ਸਕੂਲ ਦਾ ਯੋਗਦਾਨ ਸੀ ਸਾਡਾ ਵੀ ਜਿੰਨਾ ਕੁ ਬਣਦਾ ਸੀਗਾ ਐਜ਼ ਪਰੈਂਟਸ ਉਹਨਾਂ ਯੋਗਦਾਨ ਅਸੀਂ ਦਿੱਤਾ ਬਾਕੀ ਮੈਨੂੰ ਲੱਗਦਾ ਹੈ ਕਿ ਸਾਰੀਆਂ ਪਰਮਾਤਮਾ ਦੀਆਂ ਕਿਰਪਾ ਹੁੰਦੀਆਂ ਨੇ ਉਹ ਜਿਹਦੀ ਵਡਿਆਈ ਬਖਸ਼ਦਾ ਉਹਨੂੰ ਮਿਲ ਜਾਂਦੀ ਹੈ ਕੋਈ ਵਡਿਆਈ ਉਹਨੂੰ ਮਿਲਣੀ ਸੀ ਉਹ ਨਾਮ ਨਾ ਖੱਟ ਗਈ ਆ ਵਿਚਾਰੀ ਬਹੁਤ ਹੀ ਛੋਟੀ ਉਮਰ ਦੇ ਵਿੱਚ ਔਰਤਾਂ ਦੀ ਗੱਲ ਕਹੀ ਹੈ ਇੱਕ ਵੱਡੇ ਦੇਸ਼ ਦੇ ਵਿੱਚ ਜਾ ਕੇ ਨਾ ਆਵਾਜ਼ ਥੋੜੀ ਬਹੁਤ ਵੱਡੀ ਜੀ ਉਹਦੀ ਉਹ ਆਪਦੀ ਉਮਰ ਨਾਲੋਂ ਬਹੁਤ ਜ਼ਿਆਦਾ ਸਿਆਣੀ ਤੇ ਵੱਡੀ ਸੀ ਉਹ ਜਦੋਂ ਕਿਸੇ ਨਾਲ ਗੱਲ ਕਰਦੀ ਸੀ ਤਾਂ ਉਹ ਲੱਗਦਾ ਹੀ ਨਹੀਂ ਸੀਗਾ ਵੀ ਇੱਕ 10+2 ਦੀ ਸਟੂਡੈਂਟ ਆ ਉਹਦੀ ਪੜ੍ਹਾਈ ਦਾ ਲੈਵਲ ਤਾਂ ਪੀ ਐਚ ਡੀ ਵਾਲਾ ਸੀ ਉਹ ਅੱਜ ਵੀ ਉਹਦੀਆਂ ਜਿਹੜੀਆਂ ਬਾਕਸ ਨੇ ਉਹਦੇ ਉੱਪਰ ਇਸ ਤਰ੍ਹਾਂ ਉਹਨੇ ਮਾਰਕ ਕੀਤਾ ਹੋਇਆ ਵਾ ਵਿੱਚ ਟੈਗ ਲਾਏ ਹੋਇਆ ਕਿ ਇਸ ਤਰ੍ਹਾਂ ਤਾਂ ਸ਼ਾਇਦ ਕੋ ਪੀ ਐਚ ਡੀ ਵਾਲਾ ਵੀ ਨਹੀਂ ਤਿਆਰੀ ਕਰਦਾ ਔਰ ਆਪਣੇ ਲੈਵਲ ਤੋਂ ਬਹੁਤ ਵੱਡੇ ਪੱਧਰ ਦੀ ਤਿਆਰੀ ਕਰਦੀ ਸੀ ਜਨਾਬ ਹਾਂਜੀ ਮੇਰਾ ਨਾਮ ਜਸਪਾਲ ਕੌਰ ਹੈ ਜਸਪਾਲ ਉਹ ਮੈਂ ਹਾਂਜੀ ਬੱਚੀ ਜਿਹੜੀ ਇਥੋਂ ਜਿਹੜਾ ਕੈਪੀਟਨ ਉਹੜਾ ਸਕੂਲ ਪੜ੍ਹਦੀ ਸੀ ਔਰ 올림픽 ਰਿਟਨ ਨਾਂ ਬਣ ਗਈ ਹੈ ਜੋਨ ਦਾ ਹਾਸਾ ਵਾਪਰੇ ਉਹਦੇ ਵਾਰ ਜੀ ਹਾਂਜੀ ਸੁਣ ਕੇ ਬੜਾ ਦੁੱਖ ਹੋਇਆ ਜਦੋਂ ਪਤਾ ਲੱਗਿਆ ਇਹ ਬੱਚੀ ਸਾਡੇ ਸਕੂਲ ਵਿੱਚ 8ਵੀਂ ਕਲਾਸ ਵਿੱਚ ਆਈ ਸੀ ਸ਼ੁਰੂ ਤੋਂ ਹੀ ਇੰਟੈਲੀਜੈਂਟ ਬੱਚੀ ਸੀਗੀ ਸਾਨੂੰ ਬਹੁਤ ਉਮੀਦਾਂ ਸੀ ਇਸ ਬੱਚੀ ਤੇ ਤੇ ਇਹਨੇ ਸਾਡੀਆਂ ਬਹੁਤ ਉਮੀਦਾਂ ਪੂਰੀਆਂ ਵੀ ਕੀਤੀਆਂ ਸਕੂਲ ਦਾ ਨਾਮ ਬਾਹਰਲੇ ਮੁਲਕਾਂ ਤੱਕ ਇਹਨੇ ਰੋਸ਼ਨ ਕੀਤਾ ਸਕੂਲ ਦੇ ਵਿੱਚ ਇੰਡੀਆ ਵੱਲੋਂ ਇਹ ਡਿਪਲੋਮੈਟ ਗਈ ਸੀਗੀ ਔਰ winner ਹੋ ਕੇ ਉੱਥੋਂ ਆਈ ਤੇ ਸਕੂਲ ਨੂੰ ਬੜਾ ਫਕਰ ਸੀ ਇਸ ਬੱਚੀ ਤੇ ਤੇ ਹੁਣ ਇਹ ਪਲੱਸ 2 ਦੇ ਵਿੱਚ ਇਹਨੇ ਇਗਜ਼ਾਮ ਦੇਣੇ ਸੀ ਪਲੱਸ 2 ਦੀ ਬੜੀ ਇੰਟੈਲੀਜੈਂਟ ਸਟੂਡੈਂਟ ਸੀ ਸਾਨੂੰ ਮਤਲਬ ਪੂਰਾ ਮਾਣ ਸੀ ਅਸੀਂ ਇਹਨਾਂ ਆਸਾਂ ਤੇ ਬੈਠੇ ਸੀ ਕਿ ਇਹ ਸਾਡੇ ਸਕੂਲ ਦਾ ਇੱਕ ਸਤਾਰਾ ਔਰ ਸਕੂਲ ਦਾ ਨਾਮ ਸਤਾਰੇ ਦੀ ਤਰ੍ਹਾਂ ਰੋਸ਼ਨ ਕਰੇਗੀ ਪਰ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਡੂੰਗੀ ਸੱਟ ਵੱਜੀ ਆ ਜਦੋਂ ਅਸੀਂ ਸੁਣਿਆ ਕਿ ਸਾਡੀ ਬੱਚੀ ਇੰਦਰਪ੍ਰੀਤ ਕੌਰ ਇਸ ਦੁਨੀਆ ਤੇ ਨਹੀਂ ਰਹੀ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ ਵਸ ਹੁਣ ਸਾਡੀ ਪਰਮਾਤਮਾ ਗੇਹੀ ਅਰਦਾਸ ਹੈ ਕਿ ਇਸ ਬੱਚੀ ਨੂੰ ਪਰਮਾਤਮਾ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਜਿਹਨੇ ਪਿਛਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਪੂਰੇ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ ਮਾਂ-ਬਾਪ ਦਾ ਸਾਡੇ ਕੋਲ ਅਲਵਿਦਾ ਆ ਦੇਖੋ ਜੀ ਬੜੀ ਹੀ ਮੰਦਭਾਗੀ ਘਟਨਾ ਹੈ ਸਾਰੇ ਇਸ ਮੁੱਚੇ ਏਰੀਆ ਦੇ ਲਈ ਖਾਸ ਕਰਕੇ ਮੋਗੇ ਦੀ ਜਮੈਂ ਗੱਲ ਕਰਾਂ ਤਾਂ ਕਿ ਉਹ ਇੰਦਰਪ੍ਰੀਤ ਕੁਰਸਿੱਦੂ ਵਰਗੇ ਬੱਚੇ ਜਿਹੜੇ ਹੈਗੇ ਬਹੁਤ ਘੱਟ ਦੁਨੀਆ ਵਿੱਚ ਆਉਂਦੇ ਨੇ ਔਰ ਪਰਮਾਤਮਾ ਨੇ ਪਤਾ ਨਹੀਂ ਕਿਸ ਸਿਸਟਮ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਘੱਟ ਉਮਰ ਜਾਂ ਸਵਾਸਾਂ ਦੀ ਪੂੰਜੀ ਦੇ ਦੇ ਕੇ ਭੇਜਿਆ ਸੀ ਔਰ ਉਹ ਬੱਚੀ ਪਿਛੇ ਜਾਈ ਪਿਛਲੇ ਸਾਲ ਦੀ ਗੱਲ ਹੈ ਕਿ ਉਹ ਤੁਰਕੀ ਗਈ ਸੀ ਜਿਹੜਾ ਇੰਟਰਨੈਸ਼ਨਲ ਡਿਪਲੋਮੈਟਿਕ ਫੋਰਮ ਹੁੰਦਾ ਹੈ ਉੱਥੇ ਉਹ ਬੋਲ ਕੇ ਆਈ ਸੀ ਔਰ ਬੜਾ ਨਾਰੋਸ਼ਨ ਕੀਤਾ ਸੀ ਮੋਗੇ ਦਾ ਖਾਸ ਕਰਕੇ ਔਰ ਇਸ ਤਰ੍ਹਾਂ ਉਹਦਾ ਇੱਕ ਛੋਟੀ ਜੀ ਬਿਮਾਰੀ ਸੁੰਖੇਪ ਜੀ ਬਿਮਾਰੀ ਵਿੱਚੀ ਜਿਹੜਾ ਹੈਗਾ ਉਹ ਚਲੇ ਜਾਣਾ ਇੱਕ ਬਹੁਤ ਹੀ ਵੱੰਦ ਬਾਗਾ ਹੈਗਾ ਔਰ ਪਰਿਵਾਰ ਲਈ ਇੱਕ ਬਹੁਤ ਹੀ ਵੱਡਾ ਨੁਕਸਾਨ ਹੈ ਔਰ ਮੈਂ ਸਮਝਦਾ ਸੋਸਾਇਟੀ ਲਈ ਸਾਡੇ ਮੋਗੇ ਜ਼ਿਲ੍ਹੇ ਦੇ ਲਈ ਹੀ ਬਹੁਤ ਵੱਡਾ ਨੁਕਸਾਨ ਹੈ ਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈਗੇ ਨੇ بڑے ਹੋਣ ਹਾਰ ਹੁੰਦੇ ਨੇ ਔਰ ਉਹਨਾਂ ਦੇ ਲਈ ਬੜੀਆਂ ਹਜੇ ਹੋਰ ਬਹੁਤ ਸਾਰੀਆਂ ਓਪਰਚੁਨਿਟੀਆਂ ਜਾਂ ਹੋਰ ਬਹੁਤ ਸਾਰੇ ਮੌਕੇ ਸੀ ਜਿਹੜੇ ਉਹਨਾਂ ਨੇ ਸਰ ਕਰਨੇ ਸੀ ਹਜੇ ਪਰ ਅਚਨਚੇਤ ਉਹਦਾ ਇਸ ਤਰ੍ਹਾਂ ਚਲੇ ਜਾਣਾ ਸੱਚਮੁੱਚ ਹੀ ਇੱਕ ਬਹੁਤ ਵੱਡੀ ਇੱਕ ਸ਼ੋਕ ਲਹਿਰ ਦੀ ਤਰ੍ਹਾਂ ਹੈ ਮੋਗੇ ਜ਼ਿਲ੍ਹੇ ਦੇ ਲਈ